ਸਰਕਾਰ ਨੇ ਕਿਸਾਨ ਮਾਰੂ, ਲੋਕ ਮਾਰੂ ਨੀਤੀ ਲੈਂਡ ਪੂਲਿੰਗ ਪੰਜਾਬ ਦੇ ਵਿੱਚ ਲੈ ਕੇ ਆਂਦੀ ਆ। ਉਸ ਸਕੀਮ ਦੇ ਵਿਰੋਧ ਦੇ ਵਿੱਚ ਸਮੁੱਚਾ ਪੰਜਾਬ ਦਾ ਜਿਹੜਾ ਨਿਵਾਸੀ ਆ, ਉਹ ਉੱਠ ਕੇ ਖੜ੍ਹਾ ਹੋ ਗਿਆ ਔਰ ਅਸੀਂ ਦੇਖਦੇ ਦੇਖ ਸਕਦੇ ਹਾਂ ਵੀ ਕਿਵੇਂ ਵੱਡੀ ਤਾਦਾਦ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਨੇ ਗਮਾਡਾ ਦੇ ਦਫ਼ਤਰ ਦੇ ਮੂਹਰੇ ਮੋਹਾਲੀ ਇੱਕ ਵੱਡੀ ਅ, ਇਕੱਤਰਤਾ ਦੇ ਵਿੱਚ ਧਰਨਾ ਗਮਾਡਾ ਦਫ਼ਤਰ ਦੇ ਅੱਗੇ ਰੱਖਿਆ। ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਲਈ ਵੱਧ ਚੜ੍ਹ ਕੇ ਜਿਹੜੇ ਪੀੜਤ ਲੋਕ ਨੇ ਪੰਜਾਬ ਦੇ, ਅੱਜ ਸਾਰੇ ਇਕੱਤਰ ਹੋ ਕੇ ਉਸ ਧਰਨੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ। ਮੈਂ ਸਮਝਦਾ ਇਹ ਜਿਹੜੀ ਸਰਕਾਰ ਆ, ਸਰਕਾਰ ਜਿਹੜੀ ਅ, ਸਾਡੀ ਅ, ਧਰਤੀ ਮਾਂ, ਜਿਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ, ਔਰ ਜਿਹੜਾ ਪਾਣੀ ਆ, ਪਾਣੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ, ਹਵਾ ਤੋਂ, ਬ- ਚੰਗੇ ਵਾਤਾਵਰਨ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਇਹ ਤਿੰਨੇ ਸਰੋਤ ਸਾਡੇ ਮੇਨ ਨੇ, ਪਰ ਅੱਜ ਪੰਜਾਬ ਸਰਕਾਰ ਵੱਡੇ ਵੱਡੇ ਕੋਆਪਰੇਟਿਵ ਘਰਾਣਿਆਂ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਜ਼ਮੀਨ, ਉਪਜਾਊ ਜ਼ਮੀਨ ਨੂੰ ਹਥਿਆਉਣ ਲੱਗੀ ਆ, ਉਹਦੇ ਟੋਟਲੀ ਅੱਜ ਪੰਜਾਬ ਦੇ ਲੋਕ ਜਿਹੜਾ ਉਹਦਾ ਵਿਰੋਧ ਕਰਦੇ ਨੇ। ਔਰ ਅਸੀਂ ਅੱਜ ਉਸੇ ਨੂੰ ਲੈ ਕੇ ਅੱਜ ਸਮੁੱਚੇ ਇਲਾਕਾ ਨਿਵਾਸੀ ਇਕੱਤਰ ਹੋ ਕੇ ਅਸੀਂ ਅੱਜ ਜਿਹੜਾ ਅ, ਤੋਂ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਮੋਹਾਲੀ ਗਮਾਡਾ ਦੇ ਦਫ਼ਤਰ ਦੇ ਅੱਗੇ ਧਰਨਾ ਦੇਣ ਲਈ ਪਹੁੰਚ ਰਹੇ ਹਾਂ। ਸੋ ਮੈਂ ਸਮਝਦਾ ਜਿਵੇਂ ਅੱਜ ਲੋਕਾਂ ਦੇ ਵਿੱਚ ਰੋਹ ਹੈ, ਲੋਕਾਂ ਦੇ ਵਿੱਚ ਗੁੱਸਾ ਹੈ ਇਸ ਪਾਲਿਸੀ ਦੇ ਪ੍ਰਤੀ, ਸਰਕਾਰ ਨੂੰ ਤੁਰੰਤ ਜਿਹੜੀ ਇਹ ਪਾਲਿਸੀ ਹੈ ਰੱਦ ਕਰਨੀ ਚਾਹੀਦੀ ਹੈ ਔਰ ਕੋਈ ਵੀ ਕਿਸਾਨ ਇੱਕ ਇੰਚ ਵੀ, ਇੱਕ ਮਰਲਾ ਵੀ ਜ਼ਮੀਨ ਜਿਹੜੀ ਇਸ ਪਾਲਿਸੀ ਦੇ ਤਹਿਤ ਨਹੀਂ ਦਊਗਾ, ਚਾਹੇ ਕਿਸਾਨਾਂ ਨੂੰ ਆਪਣੀ ਜਾਨ ਤੱਕ ਦੇਣੀ ਪੈ ਜਾਵੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਇਹ ਜਿਹੜੀ ਪਾਲਿਸੀ ਹੈ ਇਹਨੂੰ ਰੱਦ ਕਰੇ।